ਬੂਰੇ ਰੰਗ ਦਾ ਪਸ਼ੂ ਰੱਖਾਂ। ਤਾਂ ਬਾਈ ਦਾ ਸ਼ੌਂਕ ਪੂਰਾ ਕਰਿਆ ਆ, ਬੂਰੇ ਦਾ ਨਾਰਲੀ ਵਾਲੇ ਦਾ ਸੀਮਨ ਲਾਇਆ ਬਾਈ ਦੀ ਮੱਝ ਨੂੰ। ਬਹੁਤ ਚੰਗਾ ਰਿਕਾਰਡ ਆ, ਬਹੁਤ ਜ਼ਿਆਦਾ ਚੰਗਾ ਬੂਰੇ ਦਾ। ਤਾਂ ਬਾਈ ਕਹਿੰਦਾ ਵੀ ਬੂਰਾ ਬੱਚਾ ਆ ਜਾਵੇ ਤਾਂ ਆਨੰਦ ਆ ਜਾਵੇ। ਹੀਟ ਬਹੁਤ ਸੋਹਣੀ ਮੱਝ ਦੀ, ਬਹੁਤ ਸ਼ਾਨਦਾਰ ਹੀਟ ਆ ਮੱਝ ਦੀ। ਤਾਂ ਬਾਈ ਦਾ ਪਰਮਾਤਮਾ ਕਿਰਪਾ ਕਰੇ, ਮੱਝ ਕਨਸੀਵ ਕਰ ਜਾਵੇ। ਮੈਨੂੰ ਜਿੱਥੋਂ ਤੱਕ ਲੱਗਦਾ ਵੀ ਮੱਝ ਕਨਸੀਵ ਕਰੂਗੀ ਪਰਮਾਤਮਾ ਦੀ ਕਿਰਪਾ ਦੇ ਨਾਲ, ਕਿਉਂਕਿ ਮੱਝ ਦੀ ਹੀਟ ਬਹੁਤ ਸ਼ਾਨਦਾਰ ਆ। ਬਾਬਾ ਕਿਰਪਾ ਕਰੇ, ਮੱਝ ਗੱਭਣ ਰਹਿ ਜਾਵੇ ਤਾਂ ਬਾਈ ਦਾ ਸ਼ੌਂਕ ਪੂਰਾ ਹੋ ਜਾਵੇ। ਤਾਂ ਭਰਾਵੋ, ਜਿਹੜਾ ਸ਼ੌਂਕ ਹੁੰਦਾ ਪੁਗਾਇਆ ਕਰੋ, ਚੰਗੀ ਬਰੀਡ ਤੇ ਕੰਮ ਕਰਿਆ ਕਰੋ, ਤਾਂ ਉਹ ਅੱਗੇ ਆਪਣੇ ਆਮ ਘਰਾਂ ਦੇ ਵਿੱਚ ਬਰੀਡ ਸੁਧਰਨੀ ਆ, ਜੇ ਆਮ ਘਰਾਂ ਦੇ ਵਿੱਚ ਚੰਗਾ ਸੀਮਨ ਲੱਗੂਗਾ। ਤਾਂ ਸਾਰੇ ਭਰਾ ਸੀਮਨ ਵੱਲ ਧਿਆਨ ਦਿਆ ਕਰੋ। ਜਦੋਂ ਵੀ ਮੱਝ ਗੱਭਣ ਕਰਾਉਣੀ ਆ, 100-200 ਰੁਪਏ ਦਾ ਫਰਕ ਪੈਂਦਾ, ਚੰਗੇ ਤੋਂ ਚੰਗਾ ਸੀਮਨ ਲਵਾਇਆ ਕਰੋ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।